ਹਵਾਈ ਅੱਡਿਆਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬਹੁਤ ਜਲਦ ਹਵਾਈ ਅੱਡੇ ਜਿਹੜੇ ਹੈ ਉਹ ਮੁੜ ਤੋਂ ਖੁੱਲ੍ਹਣ ਜਾ ਰਹੇ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਬਣਿਆ ਸੀਗਾ, ਜੰਗ ਦਾ ਮਾਹੌਲ ਬਣਿਆ ਹੋਇਆ ਸੀ, ਤਾਂ ਉਸ ਸਮੇਂ ਭਾਰਤ ਦੇ ਵਿੱਚ ਕਈ ਏਅਰਪੋਰਟ ਜਿਹੜੇ ਆ ਬੰਦ ਕਰ ਦਿੱਤੇ ਗਏ ਸੀ, ਉਡਾਣਾਂ ਰੱਦ ਕਰ ਦਿੱਤੀਆਂ ਗਈਆਂ, ਰੂਟ ਡਾਇਵਰਟ ਕਰ ਦਿੱਤੇ ਗਏ ਆ। ਤਾਂ ਉਹਨਾਂ ਨੂੰ ਲੈ ਕੇ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੂਰੇ ਦੇਸ਼ ਭਰ ਦੇ ਵਿੱਚ 32 ਦੇ ਕਰੀਬ ਏਅਰਪੋਰਟ ਬੰਦ ਸੀ, ਪਰ ਹੁਣ ਮੁੜ ਤੋਂ ਫਲਾਈਟਾਂ ਉੱਡਣਗੀਆਂ, ਮੁੜ ਤੋਂ ਜਿਹੜੇ ਏਅਰਪੋਰਟ ਨੇ ਉਹ ਖੁੱਲ੍ਹ ਜਾਣਗੇ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਸ ਵੇਲੇ ਦੀ ਵੱਡੀ ਖਬਰ ਦੱਸ ਦਈਏ ਕਿ ਚੰਡੀਗੜ੍ਹ ਏਅਰਪੋਰਟ ਨੂੰ ਲੈ ਕੇ ਵੱਡੀ ਜਾਣਕਾਰੀ ਸਾਹਮਣੇ ਆ ਚੁੱਕੀ ਹੈ ਕਿ ਚੰਡੀਗੜ੍ਹ ਏਅਰਪੋਰਟ ਜਿਹੜਾ ਆ ਆਮ ਲੋਕਾਂ ਦੇ ਵਾਸਤੇ ਹੁਣ ਖੁੱਲ੍ਹ ਚੁੱਕਿਆ ਹੈ। ਅੱਜ 10:30 ਵਜੇ ਤੋਂ ਹੀ ਫਲਾਈਟਾਂ ਜਿਹੜੀਆਂ ਨੇ ਉਹ ਚੰਡੀਗੜ੍ਹ ਏਅਰਪੋਰਟ ਤੋਂ ਉੱਡਣੀਆਂ ਸ਼ੁਰੂ ਹੋ ਚੁੱਕੀਆਂ ਨੇ। ਬਕਾਇਦਾ ਚੰਡੀਗੜ੍ਹ ਏਅਰਪੋਰਟ ਅਥਾਰਟੀ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਹੈ। ਉਹ ਟਵੀਟ ਅਸੀਂ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਚੰਡੀਗੜ੍ਹ ਏਅਰਪੋਰਟ ਅਥਾਰਟੀ ਦੇ ਵੱਲੋਂ ਬਕਾਇਦਾ ਟਵੀਟ ਕਰਕੇ ਲਿਖਿਆ ਗਿਆ ਹੈ ਕਿ ਜੋ ਏਅਰਪੋਰਟ ਬੰਦ ਕੀਤਾ ਗਿਆ ਸੀਗਾ, ਜੋ ਵਿਵਾਦ ਦੇ ਵਿਚਾਲੇ, ਹੁਣ ਉਹ ਦੁਬਾਰਾ ਤੋਂ ਰਿਜ਼ਿਊਮ ਕਰ ਦਿੱਤਾ ਗਿਆ ਹੈ, ਯਾਨੀ ਕਿ ਇਹ ਏਅਰਪੋਰਟ ਜਿਹੜਾ ਆ ਆਮ ਲੋਕਾਂ ਦੇ ਵਾਸਤੇ ਖੋਲ੍ਹ ਦਿੱਤਾ ਗਿਆ ਹੈ। ਉਡਾਣਾਂ ਹੁਣ ਇੱਥੋਂ ਸ਼ੁਰੂ ਹੋ ਚੁੱਕੀਆਂ ਨੇ ਔਰ ਜਿੰਨੇ ਵੀ ਯਾਤਰੀ ਨੇ ਜਿਨ੍ਹਾਂ ਦੀਆਂ ਉਡਾਣਾਂ ਇਸ ਚੰਡੀਗੜ੍ਹ ਏਅਰਪੋਰਟ ਤੋਂ ਸੀਗੀਆਂ, ਉਹ ਆਪਣਾ ਏਅਰਲਾਈਨ ਦਾ ਸ਼ਡਿਊਲ ਜਿਹੜਾ ਆ ਉਹ ਬਕਾਇਦਾ ਚੈੱਕ ਕਰ ਲੈਣ, ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੀ ਫਲਾਈਟ ਕਦੋਂ ਉੱਡ ਰਹੀ ਹੈ ਔਰ ਕਦੋਂ ਜਾ ਰਹੀ ਹੈ। ਤਾਂ ਤਸਵੀਰਾਂ ਵੀ ਦਿਖਾ ਰਹੇ ਹਾਂ ਟਵੀਟ ਦੀਆਂ। ਟਵੀਟ ਦੇ ਵਿੱਚ ਬਕਾਇਦਾ ਚੰਡੀਗੜ੍ਹ ਏਅਰਪੋਰਟ ਅਥਾਰਟੀ ਦੇ ਵੱਲੋਂ ਲਿਖਿਆ ਗਿਆ ਹੈ ਕਿ ਅਸੀਂ ਅਲਾਉ ਕਰ ਦਿੱਤਾ ਹੈ, ਰਿਜ਼ਿਊਮ ਕਰ ਦਿੱਤੀਆਂ ਗਈਆਂ ਨੇ ਫਲਾਈਟਾਂ, ਸੋ ਤੁਸੀਂ ਆਪਣਾ ਦੇਖ ਸਕਦੇ ਹੋ। ਤਾਂ 32 ਏਅਰਪੋਰਟ ਜਿਹੜੇ ਨੇ ਉਹ ਵੀ ਬਹੁਤ ਜਲਦੀ ਚਾਲੂ ਕਰ ਦਿੱਤੇ ਜਾਣਗੇ। ਸਰਕਾਰ ਦੇ ਵੱਲੋਂ NOTAM ਦੀ ਅਸੀਂ ਗੱਲ ਕਰਦੇ ਹਾਂ, ਨੋਟਿਸ ਟੂ ਏਅਰਮੈਨ, ਤਾਂ ਬਹੁਤ ਜਲਦੀ ਨੋਟਿਸ ਜਿਹੜਾ ਆ ਉਹ ਜਾਰੀ ਕਰ ਦਿੱਤਾ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ ਜਿਨ੍ਹਾਂ ਨੇ ਸਫ਼ਰ ਕਰਨਾ ਹੈ। 15 ਮਈ ਤੱਕ ਏਅਰਪੋਰਟ ਬੰਦ ਕੀਤੇ ਗਏ ਸੀ, ਜਿਵੇਂ amritsar ਏਅਰਪੋਰਟ ਹੋ ਗਿਆ, ਚੰਡੀਗੜ੍ਹ ਦਾ ਏਅਰਪੋਰਟ ਹੋ ਗਿਆ, ਜੰਮੂ ਕਸ਼ਮੀਰ ਦਾ ਏਅਰਪੋਰਟ ਹੋ ਗਿਆ, ਇੱਧਰ ਬਠਿੰਡਾ ਦੀ ਗੱਲ ਕਰੀਏ ਬਠਿੰਡਾ ਵਾਲਾ ਏਅਰਪੋਰਟ ਹੋ ਗਿਆ, ਆਦਮਪੁਰ ਦਾ ਏਅਰਪੋਰਟ ਹੋ ਗਿਆ, ਗੁਜਰਾਤ ਦੇ ਕਈ ਏਅਰਪੋਰਟ ਨੇ। ਤਾਂ ਜਿੰਨੇ ਵੀ ਸਰਹੱਦੀ ਇਲਾਕੇ ਸੀਗੇ, ਅੰਬਾਲੇ ਦਾ ਏਅਰਪੋਰਟ, ਲੁਧਿਆਣਾ ਦਾ ਹਲਵਾਰਾ ਏਅਰਪੋਰਟ, ਤਾਂ ਜਿੰਨੇ ਵੀ ਇਹ ਸਰਹੱਦੀ ਇਲਾਕੇ ਸੀ, ਤਾਂ ਸਰਹੱਦੀ ਇਲਾਕਿਆਂ ਵਾਲੇ ਸਾਰੇ ਏਅਰਪੋਰਟ ਜਿਹੜੇ ਉਹ ਬੰਦ ਕਰ ਦਿੱਤੇ ਗਏ ਸੀਗੇ ਔਰ ਇਹਨਾਂ ਏਅਰਪੋਰਟ ਤੋਂ ਉੱਡਣ ਵਾਲੀਆਂ ਫਲਾਈਟਾਂ ਜਿਹੜੀਆਂ ਉਹ ਰੱਦ ਕਰ ਦਿੱਤੀਆਂ ਗਈਆਂ ਸੀ ਔਰ ਬਹੁਤ ਸਾਰੀਆਂ ਫਲਾਈਟਾਂ ਜਿਹੜੀਆਂ ਇੱਥੇ ਲੈਂਡ ਹੋਣੀਆਂ ਸੀ ਉਹਨਾਂ ਦੇ ਰੂਟ ਡਾਇਵਰਟ ਕਰ ਦਿੱਤੇ ਗਏ ਸੀ ਔਰ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੋਈ ਕਿਉਂਕਿ ਲੋਕਾਂ ਨੇ ਟਿਕਟਾਂ ਕਰਵਾਈਆਂ ਹੋਈਆਂ ਸੀ, ਪਰ ਇੱਥੋਂ ਜਦੋਂ ਫਲਾਈਟਾਂ ਹੀ ਰੱਦ ਕਰ ਦਿੱਤੀਆਂ ਗਈਆਂ ਤਾਂ ਉਹ ਟਿਕਟਾਂ ਫਿਰ ਕਿਹੜੇ ਕੰਮ ਹੈ।
ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਚੰਡੀਗੜ੍ਹ ਏਅਰਪੋਰਟ ਅਥਾਰਟੀ ਦੇ ਵੱਲੋਂ ਬਕਾਇਦਾ ਟਵੀਟ ਕਰ ਦਿੱਤਾ ਗਿਆ ਹੈ ਕਿ ਅੱਜ 10:30 ਵਜੇ ਤੋਂ ਹੀ ਸਾਰੀਆਂ ਫਲਾਈਟਾਂ ਚਾਲੂ ਕਰ ਦਿੱਤੀਆਂ ਗਈਆਂ ਨੇ, ਯਾਨੀ ਕਿ ਚੰਡੀਗੜ੍ਹ ਵਾਲਾ ਏਅਰਪੋਰਟ ਜਿਹੜਾ ਆ ਉਹ ਹੁਣ ਆਮ ਲੋਕਾਂ ਲਈ ਖੁੱਲ ਚੁੱਕਿਆ ਹੈ। ਔਰ ਤੁਸੀਂ ਆਪਣੀ ਏਅਰਲਾਈਨ ਦਾ, ਜਿਨ੍ਹਾਂ ਜਿਨ੍ਹਾਂ ਨੇ ਵੀ ਹੁਣ ਆਪਣੀਆਂ ਅੱਗੇ ਬੁਕਿੰਗਸ ਕਰਵਾਈਆਂ ਹੋਈਆਂ ਨੇ, ਏਅਰਲਾਈਨ ਦੀਆਂ ਟਿਕਟ ਕਰਵਾਈਆਂ ਹੋਈਆਂ ਨੇ, ਜਿੰਨੇ ਜਿੰਨੇ ਜਿੱਥੇ ਜਿੱਥੇ ਜਾਣਾ ਹੈ ਉਹ ਆਪਣਾ ਸ਼ਡਿਊਲ ਜਿਹੜਾ ਆ ਤੁਸੀਂ ਏਅਰਲਾਈਨ ਦਾ ਚੈੱਕ ਕਰ ਸਕਦੇ ਹੋ। ਔਰ ਅੱਜ 12 ਤਰੀਕ 10:30 ਵਜੇ ਤੋਂ ਚੰਡੀਗੜ੍ਹ ਵਾਲਾ ਏਅਰਪੋਰਟ ਖੁੱਲ ਚੁੱਕਿਆ ਹੈ। ਬਕਾਇਦਾ ਟਵੀਟ ਕਰਕੇ ਇਹ ਚੰਡੀਗੜ੍ਹ ਇੰਟਰਨੈਸ਼ਨਲ ਏਅਰਪੋਰਟ ਅਥਾਰਟੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਔਰ ਰਹੀ ਗੱਲ ਬਾਕੀ 32 ਏਅਰਪੋਰਟਾਂ ਦੀ, ਬਹੁਤ ਜਲਦ ਉਹ ਵੀ ਖੁੱਲਣ ਜਾ ਰਹੇ ਨੇ। ਸਰਕਾਰ ਦੇ ਵੱਲੋਂ NOTAM ਜਾਰੀ ਕਰਨ ਦੀ ਤਿਆਰੀ ਕੀਤੀ ਜਾ ਚੁੱਕੀ ਹੈ ਔਰ ਬਹੁਤ ਜਲਦ NOTAM ਜਿਹੜਾ ਜਾਰੀ ਕੀਤਾ ਜਾ ਸਕਦਾ ਹੈ। ਔਰ 32 ਏਅਰਪੋਰਟ ਜਿਹੜੇ ਨੇ ਇੰਡੀਆ ਪੂਰੇ ਦੇਸ਼ ਭਰ ਦੇ ਵਿੱਚ ਜਿਹੜੇ ਬੰਦ ਕੀਤੇ ਗਏ ਸੀ 15 ਮਈ ਤੱਕ, ਇਸ ਜੰਗ ਦੇ ਖਤਰੇ ਨੂੰ ਦੇਖ ਕੇ, ਭਾਰਤ ਤੇ ਪਾਕਿਸਤਾਨ ਦੇ ਤਣਾਅ ਨੂੰ ਦੇਖ ਕੇ, ਕਿਉਂਕਿ ਬਹੁਤ ਸਾਰੇ ਏਅਰਪੋਰਟ ਜਿਹੜੇ ਸੀ ਜਿਨ੍ਹਾਂ ਨੂੰ ਟਾਰਗੇਟ ਕੀਤਾ ਗਿਆ ਪਾਕਿਸਤਾਨ ਦੇ ਵੱਲੋਂ, ਤਾਂ ਇਸ ਕਰਕੇ ਉਹ ਏਅਰਪੋਰਟ ਜਿਹੜੇ ਆ ਬੰਦ ਕਰ ਦਿੱਤੇ ਗਏ ਸੀ। ਤਾਂ ਹੁਣ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਦੋਵਾਂ ਦੇਸ਼ਾਂ 'ਚ ਜੰਗਬੰਦੀ ਤੋਂ ਬਾਅਦ ਦੇ ਵਿੱਚ ਭਾਰਤ ਦੇ ਵਿੱਚ ਏਅਰਪੋਰਟ ਖੁੱਲਣ ਜਾ ਰਹੇ ਨੇ। 32 ਏਅਰਪੋਰਟ ਇਸ ਵੇਲੇ ਬੰਦ ਨੇ, ਬਹੁਤ ਜਲਦੀ NOTAM ਜਾਰੀ ਕਰਕੇ ਇਹ ਏਅਰਪੋਰਟ ਖੋਲ ਦਿੱਤੇ ਜਾਣਗੇ। ਔਰ ਚੰਡੀਗੜ੍ਹ ਦੀ ਗੱਲ ਕਰਦੇ ਹਾਂ, ਚੰਡੀਗੜ੍ਹ ਇੰਟਰਨੈਸ਼ਨਲ ਏਅਰਪੋਰਟ ਅਥਾਰਟੀ ਦੇ ਵੱਲੋਂ ਟਵੀਟ ਕਰ ਦਿੱਤਾ ਗਿਆ ਹੈ ਕਿ ਅਸੀਂ ਅੱਜ 10:30 ਵਜੇ ਤੋਂ ਫਲਾਈਟਾਂ ਚਾਲੂ ਕਰ ਦਿੱਤੀਆਂ ਗਈਆਂ ਨੇ ਔਰ ਤੁਸੀਂ ਆਪਣਾ ਸ਼ਡਿਊਲ ਚੈੱਕ ਕਰ ਸਕਦੇ ਹੋ। ਤਾਂ ਇਸ ਖਬਰ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿਨ੍ਹਾਂ ਨੇ ਵੀ ਬਾਹਰ ਜਾਣਾ।